ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, punjab ਹੜ੍ਹਾਂ ਦੀ ਇਸ ਵੇਲੇ ਮਾਰ ਝੱਲਦਾ ਪਿਆ। ਲੋਕ ਇੱਕ ਦੂਜੇ ਦੀ ਮਦਦ ਕਰਨ ਡਏ ਨੇ। ਲੋਕ ਦੂਰ ਦੁਰਾਡਿਆਂ ਤੋਂ ਉਹਨਾਂ ਥਾਵਾਂ ਦੇ ਉੱਪਰ ਜਾ ਕੇ ਜਿੱਥੇ ਜਾਣਾ ਕਈ ਵਾਰ ਆਪਣੀ ਜਾਨ ਜੋਖਮ ਦੇ ਵਿੱਚ ਪਾਉਣ ਤੋਂ ਘੱਟ ਨਹੀਂ ਹੈ, ਉੱਥੇ ਜਾ ਜਾ ਕੇ ਵੀ ਲੋਕਾਂ ਦੀ ਸਾਰ ਲੈ ਰਹੇ ਆ। ਪਸ਼ੂ ਪੰਛੀ ਮਰ ਰਹੇ ਹੈ, ਮੱਝਾਂ ਗਾਵਾਂ ਪਾਣੀਆਂ ਦੇ ਵਿੱਚ ਮਰੀਆਂ ਹੋਈਆਂ ਆਪਾਂ ਵੀਡੀਓਜ਼ ਦੇ ਰਾਹੀਂ ਦੇਖ ਰਹੇ ਹਾਂ। ਔਰ ਇਦਾਂ ਦੇ ਹਾਲਾਤਾਂ ਦੇ ਵਿੱਚ ਜੇ ਕੋਈ ਕਿਸੇ ਦਾ ਮਜ਼ਾਕ ਉਡਾਵੇ ਤਾਂ ਸੋਚ ਕੇ ਵੇਖੋ ਉਸ ਬੰਦੇ ਦੀ ਮਾਨਸਿਕਤਾ ਕਿਹੋ ਜਿਹੀ ਹੋਏਗੀ। ਹੋ ਸਕਦਾ ਮੇਰੀਆਂ ਆਹ ਗੱਲਾਂ ਜਿਹੜੀਆਂ ਮੈਂ ਕਰਨੀਆਂ ਨੇ ਉਹਦੇ ਤੱਕ ਵੀ ਪਹੁੰਚਣ, ਉਸ ਸ਼ਖਸ ਤੱਕ ਜਿਹਨੇ ਇਸ ਵੇਲੇ punjab ਜਿਹੜਾ ਕਿ ਹੜ੍ਹਾਂ ਦੀ ਮਾਰ ਝੱਲਦਾ ਪਿਆ ਉਹਨਾਂ ਲੋਕਾਂ ਦਾ ਮਜ਼ਾਕ ਉਡਾਉਣ ਡਿਆ। harnek singh neki, neki newzealand ਵਾਲਾ ਵੀ ਕਿਹਾ ਜਾਂਦਾ ਹੈ, ਜਿਹਦੇ ਬਾਰੇ ਆਪਾਂ ਅਕਸਰ ਹੀ ਬਹੁਤ ਸਾਰੇ ਸੱਜਣ ਜਿਹੜੇ ਤਵੱਜੋ ਨਹੀਂ ਦਿੰਦੇ ਆ, ਕਈ ਤਵੱਜੋ ਦੇਣੋਂ ਹਟ ਗਏ, ਕਈ ਪਹਿਲਾਂ ਪਹਿਲਾਂ ਤਵੱਜੋ ਦਿੰਦੇ ਸੀਗੇ ਕਿ ਸ਼ਾਇਦ ਲੀਹ ਤੋਂ ਹਟ ਕੇ ਕੁਝ ਗੱਲਾਂ ਕਰਦਾ, ਪਰ ਜਦੋਂ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਣ ਲੱਗ ਪਿਆ ਵੀ ਹਰ ਗੱਲ ਦੇ ਉੱਪਰ ਟੀਕਾ ਟਿੱਪਣੀ, ਹਰ ਗੱਲ ਦੇ ਉੱਪਰ ਟੀਕਾ ਟਿੱਪਣੀ, ਵੀ ਕੋਈ ਇੱਦਾਂ ਦੀ ਗੱਲ, ਕੋਈ ਇੱਦਾਂ ਦਾ ਸੰਘਰਸ਼ੀ punjab ਦੀ ਧਰਤੀ ਦੇ ਉੱਪਰ ਜਿਹੜਾ ਸੰਘਰਸ਼ ਕਰਦਾ ਕਿਸੇ ਨੂੰ ਬਖਸ਼ਦਾ ਹੀ ਨਹੀਂ ਹੈਗਾ। ਕਿਸੇ ਵੀ ਤਰ੍ਹਾਂ ਦਾ ਭਾਵੇਂ ਤੁਸੀਂ ਕੋਈ ਸੰਘਰਸ਼ ਕਰ ਲਓ, ਵੀ ਕਿਸੇ ਦਾ ਵੀ ਉਹ ਲਿਹਾਜ਼ ਹੀ ਨਹੀਂ ਕਰਦਾ ਹੈਗਾ। ਆਦਤ ਬਣ ਚੁੱਕੀ ਹੈ ਇੱਕ ਬੰਦੇ ਦੀ। ਫਿਰ ਜਦੋਂ ਨਾ ਅਸਲ 'ਚ ਬੰਦਾ ਇਹ ਸੋਚਣ ਲੱਗ ਪਵੇ ਕਿ ਮੇਰੇ ਨਾਲੋਂ ਵਧੇਰੇ ਕੋਈ ਹੋਰ ਸਿਆਣਾ ਹੈ ਹੀ ਨਹੀਂ ਹੈ, ਜਿਹੜੀ ਗੱਲ ਸਿਰੇ ਦੀ ਮੈਂ ਸੋਚ ਲਈ ਜਾਂ ਮੈਂ ਕਰ ਲਈ ਹੈ, ਇਹ ਤੋਂ ਪਰੇ ਕੋਈ ਹੈ ਹੀ ਨਹੀਂ ਹੈ। ਔਰ ਜਿਹੜੀ ਮੈਂ ਗੱਲ ਕਰਨ ਵਾਸਤੇ ਤੁਹਾਡੇ ਰੂਬਰੂ ਹਾਂ ਉਹ ਇਹੀ ਹੈ ਕਿ ਇੱਦਾਂ ਦੇ ਹਾਲਾਤਾਂ ਦੇ ਵਿੱਚ ਤਾਂ ਸਗੋਂ ਇੱਕ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਹੁੰਦਾ, ਨਾ ਕਿ ਕਿਸੇ ਦਾ ਮਜ਼ਾਕ ਉਡਾਉਣਾ ਹੁੰਦਾ। harnek singh neki ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਇੱਕ ਛੋਟੀ ਜਿਹੀ ਪੋਸਟ ਲਿਖ ਕੇ ਪਾਈ ਹੈ, ਤੁਹਾਡੇ ਹਿਰਦੇ ਵਲੂੰਧਰ ਕੇ ਜਾਊਂਗੀ। ਜਿਨ੍ਹਾਂ ਦੇ ਹਿਰਦੇ ਵਲੂੰਧਰਨੇ ਆ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਊਗਾ ਕਿ harnek singh neki ਕੌਣ ਹੈ। ਜਿਨ੍ਹਾਂ ਦੇ ਹਿਰਦੇ ਨਹੀਂ ਵਲੂੰਧਰਨੇ ਉਹਨਾਂ ਦੇ ਇਸ ਕਰਕੇ ਨਹੀਂ ਵਲੂੰਧਰਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਇੱਦਾਂ ਦਾ ਜਾਂ ਇਹ ਤੋਂ ਵਧੇਰੇ ਹੋਰ ਕੁਝ ਵੀ ਲਿਖ ਸਕਦਾ ਆ, ਬੋਲ ਕੇ ਕਿਸੇ ਦਾ ਮਜ਼ਾਕ ਵੀ ਉਡਾ ਸਕਦਾ। ਜੋ ਲਿਖਿਆ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਉਹਨੇ ਲਿਖਿਆ, ਕਹਿੰਦਾ ਕਿ ਕਹਿੰਦੇ ਸੀ ਜਿਹੜੇ ਕਹਿੰਦੇ ਤੁਪਕਾ ਨਹੀਂ ਦਿੰਦੇ, ਜਿਹੜੇ ਕਹਿੰਦੇ ਤੁਪਕਾ ਨਹੀਂ ਦਿੰਦੇ, ਹੁਣ ਵੇਖਿਓ ਕਿਤੇ ਪੰਜਾਬੀਓ ਤੁਪਕਾ punjab ਤੋਂ ਬਾਹਰ ਜਾਣ ਨਾ ਦਿਓ। ਭਾਵ ਕਿ ਤੁਪਕਾ ਐਸ ਵਾਈ ਐਲ ਨਹਿਰ, ਐਸ ਵਾਈ ਐਲ ਇੱਕ ਗਾਣਾ ਆਇਆ ਸੀਗਾ sidhu moose wala ਦਾ, ਜਿਹਦੇ ਵਿੱਚ ਉਹਨੇ punjab ਦੇ ਹੱਕਾਂ ਦੀ ਗੱਲ ਕੀਤੀ ਸੀਗੀ, punjab ਦੀ ਖਾਤਰ ਸੰਘਰਸ਼ ਕਰਨ ਵਾਲਿਆਂ ਦੀ ਗੱਲ ਕੀਤੀ ਸੀ ਔਰ ਸਰਕਾਰਾਂ ਦੇ ਜ਼ੁਲਮਾਂ ਸਿਤਮਾਂ ਦੀ ਗੱਲ ਕੀਤੀ ਸੀਗੀ। ਔਰ ਨਾਲ ਉਹਨੇ ਗੱਲ ਕੀਤੀ ਸੀਗੀ ਕਿ punjab ਦੀ ਧਰਤੀ ਦੇ ਉੱਪਰ punjab ਦੀ punjab ਦੇ ਪਾਣੀਆਂ ਦੇ ਜਿਹੜੇ ਰਾਖੇ ਹੈ ਉਹਨਾਂ ਦੇ ਵੱਲੋਂ ਗੱਲ ਕੀਤੀ ਸੀ। ਇੱਕ ਤਰੀਕੇ ਦੇ ਨਾਲ ਕਹਿ ਲਓ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਨਹੀਂ ਜੀ punjab ਦਾ ਜਿਹੜਾ ਪਾਣੀ ਹੈ ਉਹਦੇ ਤੇ ਸਾਡਾ ਵਧੇਰੇ ਅਧਿਕਾਰ ਹੈ, ਰਾਇਪੇਰੀਅਨ ਜਿਹੜਾ ਕਾਨੂੰਨ ਹੈਗਾ, ਨੇਕੀ ਜੀ ਨੂੰ ਮੈਨੂੰ ਲੱਗਦਾ ਕਿ ਇਸ ਗੱਲ ਦਾ ਵਧੇਰੇ ਪਤਾ ਹੋਣਾ ਚਾਹੀਦਾ ਸੀਗਾ। ਕਈ ਵਾਰ ਉਹਨਾਂ ਨੂੰ ਨਾ ਜਿਹੜੇ ਸਾਡੇ punjab ਦੇ ਵਿੱਚ ਮੇਰੇ ਵਰਗੇ ਪੱਤਰਕਾਰ ਆ ਜਾਂ ਕਈ ਹੋਰ ਵੀ ਜਿਹੜੇ ਗੱਲਬਾਤ ਕਰਦੇ ਆ, ਉਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਧੇਲੇ ਦੀ ਵੀ ਅਕਲ ਹੈ ਨਹੀਂ ਹੈ।
ਮੇਰੀ ਬੇਨਤੀ ਆ ਉਹਨਾਂ ਨੂੰ ਪਹਿਲੇ ਹੱਥ ਬੰਨ੍ਹ ਕੇ ਕਿ ਵੱਡੇ ਵੀਰ, ਵਾਕਈ ਸਾਨੂੰ ਧੇਲੇ ਦੀ ਅਕਲ ਹੈ ਨਹੀਂ ਹੈ, ਧੇਲਾ ਤਾਂ ਬਹੁਤ ਜ਼ਿਆਦਾ ਹੋ ਗਿਆ, ਧੇਲੀ ਤੋਂ ਥੱਲੇ ਵੀ ਜੇ ਚੱਲ ਜਾਓ ਸਾਨੂੰ ਉਨੀ ਵੀ ਅਕਲ ਨਹੀਂ ਹੈ, ਪਰ ਤੁਹਾਨੂੰ ਤੇ ਜ਼ਿਆਦਾ ਅਕਲ ਹੈਗੀ ਹੈ ਔਰ ਤੁਹਾਨੂੰ ਚਾਹੀਦਾ ਸੀਗਾ ਕਿ ਤੁਸੀਂ ਉਹਨਾਂ ਗੱਲਾਂ ਨੂੰ ਚੰਗੇ ਤਰੀਕੇ ਦੇ ਨਾਲ ਖੋਲ੍ਹ ਖੋਲ੍ਹ ਕੇ ਸਗੋਂ ਰੱਖਦੇ। ਰਾਇਪੇਰੀਅਨ ਲਾ ਕੀ ਹੈ, ਤੁਹਾਨੂੰ ਸਗੋਂ ਗੱਲ ਕਰਨੀ ਚਾਹੀਦੀ ਸੀਗੀ ਕਿ ਜਿਹੜਾ punjab ਮਾਰ ਝੱਲਣ ਡਿਆ ਇਸ ਵੇਲੇ ਹੜ੍ਹਾਂ ਦੀ, ਜਾਂ punjab ਦੇ ਵਿੱਚ ਜਦੋਂ ਸੋਕੇ ਵਰਗੇ ਹਾਲਾਤ ਹੁੰਦੇ ਆ, ਜਾਂ punjab ਦੇ ਪਾਣੀ ਆ ਜਿਹੜੇ ਉਹਨਾਂ ਦੇ ਉੱਪਰ ਕੋਈ ਹੋਰ ਸੂਬਾ ਕਹਿੰਦਾ ਜੀ ਸਾਡਾ ਹੱਕ ਪਹਿਲਾਂ, punjab ਦੇ ਜਦੋਂ ਹੱਕ ਮਾਰੇ ਜਾਂਦੇ ਆ, ਉਹ ਗੱਲ ਤੁਹਾਨੂੰ ਸਗੋਂ ਵਧੀਆ ਤਰੀਕੇ ਨਾਲ ਖੁੱਲ੍ਹ ਕੇ ਕਰਨੀ ਚਾਹੀਦੀ ਸੀਗੀ, ਕਿਉਂਕਿ ਤੁਸੀਂ ਪੜ੍ਹੇ ਲਿਖੇ ਜੋ, ਤੁਸੀਂ ਬਾਹਰ ਵਿਦੇਸ਼ ਦੀ ਧਰਤੀ ਉੱਪਰ ਰਹਿੰਦੇ ਹੋ, ਪਰ ਤੁਸੀਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਹੈਗਾ। ਜਿਹੜੀ ਮੈਂ ਗੱਲ ਕੀਤੀ ਆ ਮਜ਼ਾਕ ਉਡਾਉਣ ਵਾਲੀ, ਪਹਿਲਾਂ ਆਪਣੇ ਲੋਕਾਂ ਦੇ ਨਾਲ ਗੱਲਬਾਤ ਕਰ ਲਵਾਂ। ਐਸ ਵਾਈ ਐਲ ਨਹਿਰ ਦੇ ਸੰਬੰਧ ਵਿੱਚ ਗੀਤ sidhu moosewala ਦਾ ਜਿਹੜਾ ਆਇਆ ਸੀਗਾ, ਉਹਦੇ ਵਿੱਚ ਉਹਦੇ ਬੋਲ ਆਹੀ ਸੀਗੇ ਕਿ ਪਾਣੀ ਤਾਂ ਛੱਡੋ ਤੁਪਕਾ ਨਹੀਂ ਦਿੰਦੇ, ਭਾਵ ਕਿ ਅਸੀਂ ਪਾਣੀ ਨਹੀਂ ਦੇਣ ਲੱਗੇ ਤੁਹਾਨੂੰ, ਅਸੀਂ ਤੁਹਾਨੂੰ ਤੁਪਕਾ ਤੱਕ ਨਹੀਂ ਦਿੰਦੇ ਆ। ਮੇਰੀ ਗੱਲ ਇੱਦਾਂ ਸੁਣੋ, ਦੇਖੋ ਸਾਰੇ ਜਣੇ, ਨੇਕੀ ਜੀ ਨੂੰ ਵੀ ਬੇਨਤੀ ਆ, ਦੇਖੋ ਜਦੋਂ ਕਿਸੇ ਦੇ ਨਾਲ ਕੋਈ ਤੁਹਾਡਾ ਝਗੜਾ ਚੱਲਦਾ ਹੁੰਦਾ ਨਾ, ਉਸ ਵੇਲੇ ਫਿਰ ਗੱਲਾਂ ਇੱਦਾਂ ਹੀ ਹੁੰਦੀਆਂ ਆ, ਇੱਦਾਂ ਹੀ ਹੁੰਦੀਆਂ ਉਸ ਵੇਲੇ। ਜਦੋਂ ਤੁਹਾਡੀ ਆਪਸ ਵਿੱਚ ਸਾਂਝ-ਬਾਝ ਹੁੰਦੀ ਹੈ, ਦੋਸਤੀ ਮਿੱਤਰਤਾ ਹੁੰਦੀ ਹੈ, ਉਸ ਵੇਲੇ ਇੱਦਾਂ ਥੋੜ੍ਹਾ ਹੁੰਦੀ ਆ। ਉਸ ਵੇਲੇ ਬੰਦਾ ਕਹਿੰਦਾ ਯਾਰ ਤੁਪਕਾ ਛੱਡ ਯਾਰ, ਤੂੰ ਪਾਣੀ ਸਾਰੇ ਦਾ ਸਾਰਾ ਹੀ ਲੈ ਜਾ, ਇੱਦਾਂ ਹੀ ਹੁੰਦੀਆਂ ਕਿ ਨਹੀਂ ਹੁੰਦੀਆਂ? ਪਰ ਜਦੋਂ ਵਿਗਾੜ ਪੈ ਜਾਂਦੇ ਆ, ਜਦੋਂ ਅਗਲਾ ਮੂੰਹ ਅੱਡ ਲਵੇ, ਜਦੋਂ ਅਗਲਾ ਤੁਹਾਡੇ ਹੱਕਾਂ ਦੇ ਉੱਪਰ ਡਾਕਾ ਮਾਰਨ ਤੇ ਉਤਾਰੂ ਹੋ ਜਾਏ, ਤੁਹਾਨੂੰ ਨੱਪਣ ਲੱਗ ਪਵੇ, ਫੇਰ ਭਲਾ ਬੰਦਾ ਕੀ ਕਹਿੰਦਾ? ਫੇਰ ਐਂ ਹੀ ਕਹਿੰਦਾ ਹੁੰਦਾ ਆ ਵੀ ਪਾਣੀ ਤਾਂ ਛੱਡੋ ਤੁਪਕਾ ਨਹੀਂ ਦਿੰਦੇ ਆਪਾਂ। ਨਾਲ ਉਹ 'ਚ ਗੱਲਾਂ ਇਹ ਹੋਈਆਂ ਵੀ ਜਿੰਨਾ ਚਿਰ ਸਾਡੇ ਹੱਕ ਹਕੂਕ, ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਜਾਂ ਹੋਰ ਸਾਰਾ ਕੁਝ, ਵੀ ਓਨਾ ਚਿਰ ਆਪਾਂ ਪਾਣੀ ਤਾਂ ਛੱਡੋ ਤੁਪਕਾ ਨਹੀਂ ਦਿੰਦੇ। ਸੋ ਉਹਦੇ ਵਿੱਚ ਉਹਨੇ punjab ਦਾ ਜਿਹੜਾ ਦਰਦ ਵਾ ਉਹਨੂੰ ਬਿਆਨ ਕੀਤਾ ਆ। punjab ਦੀ ਖਾਤਰ ਸੰਘਰਸ਼ ਕਰਨ ਵਾਲੇ, punjab ਦੇ ਪਾਣੀਆਂ ਦੀ ਪਾਣੀਆਂ ਦੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ sidhu moosewala ਨੇ ਉਹ ਗੀਤ ਗਾਇਆ ਆ। ਹੁਣ ਇਹ ਮਜ਼ਾਕ ਉਡਾਉਣ ਡਏ ਆ, punjab ਦੇ ਵਿੱਚ ਇਸ ਵੇਲੇ ਹੜ੍ਹ ਆਏ ਹੋਏ ਆ, ਹੁਣ ਉਹਨਾਂ ਨੂੰ ਕਹਿਣ ਡਿਆ, ਕਹਿੰਦਾ ਵੀ ਤੁਸੀਂ ਕਹਿੰਦਾ ਕਹਿੰਦੇ ਤੁਪਕਾ ਨਹੀਂ ਦਿੰਦੇ ਆ, ਹੁਣ ਕਿਤੇ ਦੇ ਨਾ ਦਿਓ ਉਹਨਾਂ ਨੂੰ। ਹੱਦ ਹੋ ਗਈ ਆ ਯਾਰ, ਇਹ ਤਾਂ ਗੱਲ ਇੱਦਾਂ ਦੀ ਹੋ ਗਈ ਵੀ ਜਿੱਦਾਂ ਨਾ ਕੋਈ ਬੰਦਾ ਕਹੇ ਵੀ ਆਹ ਘਰ ਮੇਰਾ ਆ, ਆਹ ਸਾਜੋ ਸਮਾਨ ਮੇਰਾ ਹੈ, ਆਹ ਬੱਚੇ ਮੇਰੇ ਆ, ਆਹ ਪਰਿਵਾਰ ਮੇਰਾ ਹੈ, ਆਹ ਸਟੂਡੀਓ ਮੇਰਾ ਹੈ, ਹੈਂ ਆਹ ਚੈਨਲ ਮੇਰਾ ਹੈ। ਹੈਗਾ ਤੇ ਆਪਣਾ ਹੀ ਆ ਨਾ ਜੀ, ਤਾਂ ਹੀ ਬੰਦਾ ਦਾਅਵਾ ਕਰਦਾ ਇਸ ਗੱਲ ਦਾ ਵੀ ਮੇਰਾ ਹੈ। ਛੋਟੀ ਛੋਟੀ ਗੱਲ ਦੇ ਉੱਪਰ ਵੀ ਬੰਦਾ ਦਾਅਵਾ ਕਰਦਾ, ਵੱਡੀਆਂ ਗੱਲਾਂ ਦੇ ਉੱਪਰ ਵੀ ਬੰਦਾ ਦਾਅਵਾ ਕਰਦਾ। ਉਹਦਾ ਦਾਅਵਾ ਕਰਨਾ ਵਾਜਬ ਹੁੰਦਾ ਆ, ਕਿਉਂਕਿ ਉਹ ਸਮਾਨ ਹੁੰਦਾ ਹੀ ਉਹਦਾ ਆ। ਹੁਣ ਜੇ ਉਸ ਵੇਲੇ ਉਹਨੂੰ ਕੋਈ ਕਹੇ ਵੀ ਨਹੀਂ ਧੱਕੇ ਦੇ ਨਾਲ ਮੇਰੇ ਕੋਲ ਲੈ ਜਾਣਾ ਜਾਂ ਸਾਜ਼ਿਸ਼ਾਂ ਦੇ ਤਹਿਤ ਤੇਰੇ ਕੋਲ ਲੈ ਜਾਣਾ ਮੈਂ, ਤਾਂ ਫਿਰ ਅਗਲਾ ਕਹੂੰਗਾ ਹੀ ਨਹੀਂ ਭਈ ਤੂੰ ਇੱਦਾਂ ਕਰ, ਭਈ ਤੂੰ ਆਹ ਫਲਾਨੀ ਚੀਜ਼ ਮੰਗਦਾ, ਤੂੰ ਇੱਥੋਂ ਸੂਈ ਵੀ ਲਿਜਾ ਕੇ ਵਿਖਾ ਦੇ। ਇਹ ਤਾਂ ਆਮ ਜਿਹੀ ਗੱਲ ਵਾ, ਨੋਰਮਲ ਗੱਲ ਵਾ, ਇਹ ਤਾਂ ਨਿਆਣੇ ਵੀ ਕਰਦੇ ਇੱਦਾਂ। ਮੇਰਾ ਖਿਆਲ ਆ ਵੀ ਨਿਆਣਿਆਂ ਨੂੰ ਟ੍ਰੇਨਿੰਗ ਦੇਣ ਦੀ ਲੋੜ ਤਾਂ ਨਹੀਂ ਹੁੰਦੀ। ਬੱਚੇ ਜਦੋਂ ਸਕੂਲਾਂ ਦੇ ਵਿੱਚ ਪੜ੍ਹਾਈ ਕਰਨ ਜਾਂਦੇ ਆ, ਉਸ ਵੇਲੇ ਇੱਕ ਛੋਟੀ ਜਿਹੀ ਪੈਨਸਲ ਤੋਂ ਲੜ ਪੈਂਦੇ ਆ। ਉੱਦਾਂ ਨਿਆਣਿਆਂ ਦੇ ਇੱਕ ਦੂਜੇ ਨਾਲ ਬੜਾ ਪਿਆਰ ਹੁੰਦਾ, ਅਗਲੇ ਕਹਿੰਦੇ ਸਾਰਾ ਕੁਛ ਹੀ ਲੈ ਲਾ, ਪਰ ਜਦੋਂ ਪੰਗਾ ਪੈ ਜਾਂਦਾ, ਜਦੋਂ ਵਖਰੇਵੇਂ ਹੋ ਜਾਂਦੇ ਆ, ਉਦੋਂ ਕਹਿੰਦਾ ਵੀ ਮੈਂ ਤੈਨੂੰ ਨਾ ਆਹ ਜਿਹੜੀ ਮੈਂ ਸ਼ਾਰਪਨਰ ਦੇ ਨਾਲ ਪੈਨਸਲ ਘੜੀ ਆ, ਪੈਨਸਲ ਦੇ ਉੱਤੋਂ ਜਿਹੜਾ ਦਿੜਿਆ ਹੈਗਾ ਪੈਨਸਲ ਦਾ ਉਹ ਬਰੂਦਾ ਜਿਹਾ, ਕਹਿੰਦਾ ਮੈਂ ਤੈਨੂੰ ਉਹ ਵੀ ਨਹੀਂ ਦਿੰਦਾ, ਜਾ ਕਹਿੰਦਾ ਕਰ ਲਾ। ਇੱਦਾਂ ਦੇ ਹਾਲਾਤ ਬਣ ਜਾਂਦੇ ਆ। ਹੁਣ ਉਸ ਵੇਲੇ ਬੰਦਾ ਕਹਿੰਦਾ, ਪਰ ਹੁਣ ਜੇ ਉਸ ਵੇਲੇ ਬੰਦਾ ਮਰਨ ਡਿਆ ਹੋਵੇ, ਮੈਂ ਨੇਕੀ ਜੀ ਨੂੰ ਕਹਿ ਦਿੰਦਾ ਦੇਖੋ ਮਰ ਮੈਂ ਵੀ ਜਾਣਾ, ਨੇਕੀ ਜੀ ਭਾਜੀ ਮਰ ਤੁਸੀਂ ਵੀ ਜਾਣਾ ਹੈਗਾ। ਹੁਣ ਜਦੋਂ ਮਰ ਗਏ ਹੋਵੋ ਉਸ ਵੇਲੇ, ਜੇ ਉਸ ਵੇਲੇ ਮਕਾਨਾਂ ਆਉਣ ਡਈਆਂ ਹੋਣ, ਲੋਕੀ ਲਾਗੇ ਬੈਠ ਕੇ ਰੋਣ ਡਏ ਹੋਣ, ਪਰਿਵਾਰਕ ਜੀ ਸਾਡੇ ਉਹ ਪਿੱਟ ਸਿਆਪਾ ਪਾਉਣ ਡਏ ਹੋਣ, ਮਨ ਦੁਖੀ ਹੁੰਦੇ ਆ ਨਾ ਜੀ ਜਿਹੜਾ। ਹੁਣ ਇੱਦਾਂ ਦੇ ਹਾਲਾਤਾਂ ਦੇ ਵਿੱਚ ਕੋਈ ਆਣ ਕੇ ਆਖੇ ਭਈ ਉੱਠ ਭਲਿਆ ਹੁਣ, ਉੱਠ ਸੱਜਣਾ ਹੁਣ, ਉੱਠ ਨੇਕੀ ਜੀ ਹੁਣ, ਕਹਿੰਦਾ ਸੀਗਾ ਵੀ ਐ ਤੇ ਆਉ ਆ ਹੁਣ ਮੈਂ ਲੈ ਚਲਾਈ ਰੋਕ ਲਾ। ਇਹ ਗੱਲ ਇੱਦਾਂ ਦੀ ਆ ਜਿਹੜੀ ਇਹਨਾਂ ਨੇ ਪੋਸਟ ਲਿਖ ਕੇ ਪਾਈ ਹੈ। ਮੇਰਾ ਖਿਆਲ ਆ ਵੀ ਇੱਦਾਂ ਦੇ ਹੋਰ ਬਹੁਤ ਸਾਰੇ ਲੋਕ ਨੇਕੀ ਜੀ ਵਰਗੇ ਹੈਗੇ ਆ, ਉਹਨਾਂ ਲੋਕਾਂ ਨੂੰ ਇਸ ਗੱਲ ਦੀ ਅਕਲ ਕਰਨੀ ਚਾਹੀਦੀ ਹੈ। ਔਰ ਬਹੁਤ ਸਾਰੇ ਸੱਜਣ ਹੋ ਸਕਦਾ ਥੱਲੇ ਕਮੈਂਟਾਂ ਦੇ ਵਿੱਚ ਮੈਨੂੰ ਵੀ ਇਹ ਗੱਲ ਕਹਿਣ ਭਈ ਯਾਰ ਕਿਹਦੇ ਵਾਸਤੇ ਤੂੰ ਗੱਲਾਂ ਕਰਨ ਡਿਆ, ਕਿਹਦੇ ਸੰਬੰਧ 'ਚ ਗੱਲਾਂ ਕਰਨ ਡਿਆ, ਭਈ ਹੋਰ ਕੋਈ ਗੱਲ ਕਰ ਲੈ, ਤੈਨੂੰ ਕੋਈ ਹੋਰ ਬੰਦਾ ਚੱਜ ਦਾ ਲੱਭਾ ਨਹੀਂ ਜਿਹਦੇ ਬਾਰੇ ਤੂੰ ਗੱਲ ਕਰ ਸਕੇ, ਵੀ ਤੂੰ ਕਿਉਂ ਉਹਦੇ ਪਿੱਛੇ ਪੈ ਗਿਆ। ਮੇਰੀ ਬੇਨਤੀ ਹੈ, ਆਪਾਂ ਕਿਸੇ ਦੇ ਪਿੱਛੇ ਨਹੀਂ ਪੈਣੇ ਹੈਗੇ। ਸਿਰਫ ਤੇ ਸਿਰਫ ਗੱਲ ਇਹ ਹੈ ਵੀ ਜਦੋਂ ਮੈਂ ਇਹ ਪੋਸਟ ਦੇਖੀ ਤਾਂ ਮੇਰੇ ਕੋਲੋਂ ਰਿਹਾ ਨਹੀਂ ਗਿਆ। ਇੱਕ ਪੰਜਾਬ ਦੇ ਲੋਕਾਂ ਦਾ ਦਰਦ, ਉਹ ਤੇ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਬੈਠੇ ਲੋਕ ਉਹ ਵੀ ਦਰਦ ਵੰਡਾਉਣ ਡਏ ਵਾ, ਕੋਈ ਰਸਦਾਂ ਭੇਜਣ ਡਿਆ, ਕੋਈ ਮਾਇਆ ਭੇਜਣ ਡਿਆ ਆ। ਹੁਣ ਮਾਇਆ ਵੀ ਜਿਹਨਾਂ ਨੂੰ ਭੇਜੀ ਜਾਂਦੀ ਹੈਗੀ ਆ, ਉਹਨਾਂ ਲੋਕਾਂ ਦਾ ਵੀ ਕਈ ਵਾਰ ਇਹ ਭਾਜੀ ਸਾਡੇ ਮਜ਼ਾਕ ਉਡਾਉਣ ਲੱਗ ਪੈਂਦੇ ਆ। ਨੇਕੀ ਜੀ ਇਹ ਕਹਿਣ ਲੱਗ ਪੈਂਦੇ ਹਾਂ ਝੋਲੀ ਅੱਡ ਕੇ ਦੇ ਦਿਓ ਜੀ, ਦੇ ਦਿਓ, ਭੇਜ ਦਿਓ, ਭੇਜ ਦਿਓ, ਵਿੱਚੋਂ ਸਾਡਾ ਤੁਰ ਤੋਰੀ ਫੁਲਕਾ ਵੀ ਚੱਲਦਾ ਰਹੂਗਾ। ਅੱਛਾ, ਇੱਕ ਇੱਦਾਂ ਦੇ ਬੰਦੇ ਆ ਔਰ ਇੱਕ ਇੱਦਾਂ ਦੇ ਬੰਦੇ ਆ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਬੈਠ ਕੇ, ਸੋਚ ਦਾ ਦੇਖੋ ਤੁਸੀਂ ਫਰਕ ਕਿੰਨਾ ਆ, ਭਾਵਨਾ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਉਹ ਕਹਿੰਦੇ ਆ ਬਈ ਚਲੋ ਜੇ ਇੱਥੇ ਪੰਜਾਬ ਦੀ ਧਰਤੀ ਦੇ ਉੱਪਰ ਕੋਈ ਸਾਡਾ ਬੰਦਾ ਸਾਡੇ ਆਪਣਿਆਂ ਦੇ ਵਿੱਚੋਂ ਜੇ ਕੋਈ ਵਿੱਚੋਂ ਠੂੰਗਾ ਮਾਰ ਵੀ ਲਊਗਾ, ਵੈਸੇ ਤੇ ਮਾਰਨਾ ਨਹੀਂ ਚਾਹੀਦਾ, ਉਹ ਦੇਣਦਾਰ ਵਾ, ਉਹਨੂੰ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਜਾਂ ਪਤਾ ਹੁੰਦਾ ਹੀ ਆ ਕਿ ਮੈਂ ਕਰਨ ਕੀ ਡਿਆ ਆ। ਪਰ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਪਾ ਕੇ ਚੁਣਦੇ ਜੋ, ਉਹਨਾਂ ਦੀ ਡਿਊਟੀ ਬਣਦੀ ਹੈ ਸਾਰਾ ਕੁਝ ਕਰਨਾ, ਗਲੀਆਂ ਨਾਲੀਆਂ ਤੋਂ ਲੈ ਕੇ ਤੇ ਹੋਰ ਆਪਣੇ ਲੋਕਾਂ ਦੀ ਸਾਂਭ ਸੰਭਾਲ ਕਰਨੀ, ਰੋਜੀ ਰੋਟੀ ਤੋਂ ਲੈ ਕੇ ਰੋਟੀ ਕੱਪੜਾ ਮਕਾਨ ਹੈਲਥ ਐਜੂਕੇਸ਼ਨ ਮੁਹੱਈਆ ਕਰਾਉਣਾ, ਵੀ ਉਹਨਾਂ ਦੀ ਡਿਊਟੀ ਬਣਦੀ ਹੈ, ਉਹਨਾਂ ਦਾ ਫਰਜ਼ ਬਣਦਾ, ਸਰਕਾਰਾਂ ਦੀ ਗੱਲ ਕਰਨ ਡਿਆ। ਪਰ ਕਹਿੰਦੇ ਜੇ ਉਹ ਸਰਕਾਰਾਂ ਆਪਣਾ ਫਰਜ਼ ਨਹੀਂ ਨਿਭਾਉਣ ਡਈਆਂ, ਆਪਣੇ ਉਹ ਤੇ ਖਾ ਕੇ ਵੀ ਸਾਰਾ ਕੁਝ ਨਿਗਲ ਕੇ ਵੀ, ਗਰਾਂਟਾਂ ਨਿਗਲ ਕੇ ਵੀ, ਸਾਰਾ ਕੁਝ ਕਰਕੇ ਵੀ ਉਹ ਤੁਹਾਡੇ ਪੱਲੇ ਕੱਖ ਨਹੀਂ ਪਾਉਂਦੇ। ਆਪਣੇ ਬੰਦੇ ਜੇ ਮਾੜਾ ਮੋਟਾ ਵਿੱਚ ਕੁਝ ਠੂੰਗਾ ਮਾਰ ਕੇ ਜੇ ਫਿਰ ਵੀ ਕੁਝ ਕਰਦੇ ਆ, ਕਹਿੰਦੇ ਤਦ ਵੀ ਕੋਈ ਗੱਲ ਨਹੀਂ, ਇਹ ਬੰਦੇ ਬਾਹਰ ਬੈਠੇ ਹੀ ਆ, ਉਹ ਵੀ ਪੰਜਾਬ ਦੇ ਹੀ ਆ, ਉਹ ਬੰਦੇ ਇੱਦਾਂ ਸੋਚਦੇ ਆ। ਮੁੱਕਦੀ ਗੱਲ ਆ ਜਾ ਕੇ ਉਹ ਕਹਿੰਦੇ ਕਿ ਚਲੋ ਭਲਾ ਤੇ ਹੁੰਦਾ ਹੈ ਨਾ, ਪਰ ਇਹ ਲੋਕ ਜਿਹੜੇ ਇੱਥੇ ਬੈਠ ਕੇ ਸੰਸਥਾਵਾਂ ਅਦਾਰੇ ਕੁਝ ਖਰਾ ਕਰਦੇ ਆ, ਸਾਰੇ ਭਾਵੇਂ ਚੰਗੇ ਨਹੀਂ ਹੁੰਦੇ, ਆਪਾਂ ਮੰਨਦੇ ਹਾਂ ਇਹ ਗੱਲ, ਗਿਰਾਵਟਾਂ ਘਾਟਾਂ ਹੁੰਦੀਆਂ ਨੇ, ਪਰ ਫਿਰ ਵੀ ਜੇ ਕੋਈ ਕੁਝ ਕਰਦਾ ਹੈਗਾ ਤਾਂ ਤੁਸੀਂ ਦੱਸੋ ਉਹਨਾਂ ਦਾ ਵੀ ਮਜ਼ਾਕ ਉਡਾਉਣ ਡਏ ਹੁੰਦੇ ਆ। ਹੁਣ ਗੱਲ ਇੱਥੇ ਇਹ ਆ ਵੀ ਜਾਂ ਤਾਂ ਫਿਰ ਇਹ ਇੱਥੇ ਨੂੰ ਆਪ ਆਉਣ। ਮੈਂ ਨਾ ਕਈ ਵਾਰੀ ਇਹਨਾਂ ਦੀਆਂ ਵੀਡੀਓਜ਼ ਦੇਖਣੀਆਂ ਬੰਦ ਕੀਤੀਆਂ ਹੋਈਆਂ, ਮੈਂ ਤੇ ਆ ਕਿਤੇ ਹੁਣ ਕੁਦਰਤੀ ਮੇਰੇ ਸਾਹਮਣੇ ਆ ਗਈ ਤਾਂ ਗੱਲ ਮੈਂ ਕੀਤੀ ਹੈ, ਜਾਂ ਮੈਂ ਇਹਨਾਂ ਬਾਰੇ ਕਦੀ ਇੱਕ ਵਾਰੀ ਪਹਿਲਾਂ ਇੱਕ ਗੱਲ ਕੀਤੀ ਸੀ ਕਿਸੇ ਟੌਪਿਕ ਦੇ ਉੱਪਰ, ਉਦਣ ਵੀ ਮੇਰੇ ਮਨ ਨੂੰ ਬੜੀ ਤਕਲੀਫ ਜਿਹੀ ਹੋਈ ਸੀਗੀ। ਪੁਰਾਣੀ ਕੋਈ ਸੰਘਰਸ਼ੀ ਬੀਬੀ ਆ, ਮੰਨ ਲਓ ਅੱਜ ਵੀ ਜਿਉਂਦੇ ਨੇ ਉਹ, ਔਰ ਉਹ ਬੀਬੀ ਜਿਉਂਦੇ, ਔਰ ਉਸ ਤੋਂ ਬਾਅਦ ਜੇ ਕਿਸੇ ਨੇ ਕੋਈ ਦੂਜੀ ਵਾਰੀ ਆਨੰਦ ਕਾਰਜ ਕਰਵਾ ਲਿਆ ਤਾਂ ਦੱਸੋ ਤੁਸੀਂ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਕੀ ਇਹ ਗੱਲ ਗਲਤ ਹੈ?
ਮਤਲਬ ਚੱਕ ਚੱਕ ਕੇ ਮਜ਼ਾਕ ਉਡਾਉਣਾ ਅਗਲੇ ਦਾ, ਅਗਲੇ ਦੀਆਂ ਨੈਗੇਟਿਵ ਗੱਲਾਂ, ਜਿਹੜੀ ਕਿ ਨੈਗੇਟਿਵ ਨਹੀਂ ਹੈ। ਦੁਬਾਰਾ ਆਨੰਦ ਕਾਰਜ ਕਰਨਾ ਕੋਈ ਨੈਗੇਟਿਵ ਨਹੀਂ ਹੈ, ਇਹ ਕੋਈ ਗੈਰ ਵਾਜਬ ਤਾਂ ਨਹੀਂ ਹੈਗਾ। ਉਦੋਂ ਮੇਰੇ ਮਨ ਨੂੰ ਤਕਲੀਫ ਹੋਈ ਸੀ, ਤਾਂ ਕਰਕੇ ਮੈਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ, ਤਾਂ ਕਰਕੇ ਮੈਂ ਇਹਨਾਂ ਨੂੰ ਮੈਂ ਕਿਹਾ ਯਾਰ ਅਕਲ ਕਰੋ ਯਾਰ ਥੋੜ੍ਹਾ ਜਿਹਾ, ਤੁਸੀਂ ਕੀ ਕਰਨ ਡਏ ਹੁੰਦੇ ਹੋ? ਆਪਣੀਆਂ ਮਾਵਾਂ ਵੱਡੀਆਂ ਭੈਣਾਂ ਵਰਗੇ ਕੋਈ ਹੁੰਦੇ ਆ, ਪਰ ਤੁਸੀਂ ਬਖਸ਼ਦੇ ਹੀ ਕਿਸੇ ਨੂੰ ਨਹੀਂ ਹੈਗੇ। ਹੁਣ ਜਦੋਂ ਇਹ ਉੱਥੇ ਬੈਠ ਕੇ ਗੱਲਾਂ ਕਰਦੇ ਆ, ਇੱਥੋਂ ਦੇ ਜਿਹੜੇ ਸੰਘਰਸ਼ੀ ਆ, ਅੱਜ ਵੀ ਜਿਹੜੇ ਸੰਘਰਸ਼ ਕਰਨ ਡਏ ਆ, ਜਿਹੜੇ ਦਰਿਆਵਾਂ ਦੇ ਇਸ ਵੇਲੇ ਵਾਹ ਹੜ੍ਹ ਆਏ ਹੋਏ ਆ ਦਰਿਆਵਾਂ ਦੇ ਵਿੱਚ, ਦਰਿਆਵਾਂ ਦਾ ਪਾਣੀ ਐਨ ਉਛਾਲੇ ਮਾਰਨ ਡਿਆ, ਉਹਨਾਂ ਦੇ ਮੂਹਰੇ ਹਿੱਕਾਂ ਡਾਹ ਕੇ ਜਿਹੜੇ ਖੜੇ ਹੋਏ ਆ, ਉਹਨਾਂ ਦੇ ਬਾਰੇ ਟੀਕਾ ਟਿੱਪਣੀਆਂ, ਉਹਨਾਂ ਦੇ ਬਾਰੇ ਨੁਕਤਾਚੀਨੀਆਂ, ਉਹਨਾਂ ਨੂੰ ਮਾੜਾ ਚੰਗਾ ਬੋਲਣਾ ਦੂਰ ਬੈਠ ਕੇ ਵਿਦੇਸ਼ਾਂ ਦੀ ਧਰਤੀ ਤੇ ਸੌਖਾ ਹੀ ਆ ਬਹੁਤ ਜ਼ਿਆਦਾ। ਪਰ ਗੱਲ ਸਵਾਦ ਤਾਂ ਤਾਂ ਆ ਨਾ, ਜਾਂ ਤੇ ਤੁਸੀਂ ਆਪ ਇੱਥੇ ਆ ਜਾਓ ਭਾਜੀ। ਸਾਨੂੰ ਮੈਂ ਪਹਿਲੇ ਵਾਰ ਵਾਰ ਬੇਨਤੀ ਕਰਦਾ, ਸਾਨੂੰ ਹੈ ਨਹੀਂ ਧੇਲੇ ਦੀ ਵੀ ਅਕਲ, ਉਹਨਾਂ ਨੂੰ ਵੀ ਧੇਲੇ ਦੀ ਅਕਲ ਹੈ ਨਹੀਂ ਜਿਹੜੇ ਇੱਥੇ ਸੰਘਰਸ਼ ਕਰਨ ਡਏ ਆ, ਪਾਣੀਆਂ ਦੇ ਰਾਖੇ ਆ ਚਾਹੇ ਜਾਂ ਆਪਣੀ ਧਰਤੀ ਦੇ ਰਾਖੇ, ਆਪਣੀ ਆਬੋ ਹਵਾ, ਆਪਣਾ ਸੱਭਿਆਚਾਰ ਸਾਰਾ ਕੁਝ। ਤੁਸੀਂ ਤੇ ਸਿਆਣੇ ਹੈਗੇ ਆ ਯਾਰ ਹਨਾ, ਤੁਸੀਂ ਕੇਵਲ ਨੁਕਤਾਚੀਨੀਆਂ ਕਰਨ ਦਾ ਹੀ ਠੇਕਾ ਲਿਆ ਹੋਇਆ ਆ। ਤੁਸੀਂ ਯਾਰ ਆ ਜਾਓ, ਜੇ ਤੁਸੀਂ ਆਪ ਨਹੀਂ ਆਉਣਾ, ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਇੱਥੇ ਆ ਜਾਓ, ਇੱਥੇ ਆ ਜਾਓ ਤੁਸੀਂ, ਸਾਡੇ ਲੋਕ ਤੁਹਾਨੂੰ ਫੜ ਕੇ ਢਾਹ ਲੈਣ, ਇੱਦਾਂ ਵੀ ਨਹੀਂ ਮੈਂ ਕਹਿੰਦਾ। ਮੁੜ ਕੇ ਤੁਸੀਂ ਕਹਿਣਾ ਜੀ ਤਾਂ ਕਹਿੰਦੇ ਆ ਮੈਨੂੰ ਸੱਦਦੇ ਆ ਇੱਥੇ ਨੂੰ ਵੀ ਤੁਹਾਡੇ ਗੁੰਡੇ, ਗੁੰਡੇ ਲਫ਼ਜ਼ ਬੋਲਦੇ ਹੁੰਦੇ ਸੰਘਰਸ਼ੀਆਂ ਵਾਸਤੇ, ਵੀ ਉਹ ਮੈਨੂੰ ਢਾਹ ਲੈਣਾ ਇੱਥੇ ਆਣ ਕੇ। ਤੁਹਾਨੂੰ ਕੋਈ ਨਹੀਂ ਢਾਉਂਦਾ ਭਰਾਵਾ, ਤੁਸੀਂ ਉੱਥੇ ਹੀ ਰਹੋ। ਤੁਹਾਡੇ ਆਪਣੀ ਕੋਈ ਟੀਮ ਜਿਹੜੀ punjab ਨੂੰ ਬਚਾ ਸਕਦੀ ਹੋਵੇ ਤੁਹਾਡੇ ਵਧੀਆ ਤਰੀਕੇ ਦੇ ਨਾਲ, ਤੁਸੀਂ ਇੱਥੇ ਕੁਝ ਕਰੋ ਤੇ ਸਹੀ ਨਾ ਪ੍ਰੈਕਟੀਕਲ, ਜਾਂ ਤੁਸੀਂ ਕੋਈ ਇੱਦਾਂ ਦੀ ਸੇਧ ਦੇਣ ਵਾਲੀ ਕੋਈ ਗੱਲ ਕਰਿਆ ਕਰੋ। ਨੈਗੇਟਿਵ ਚੀਜ਼ਾਂ, ਨੈਗੇਟਿਵ, ਫਲਾਨਾ ਖਾ ਗਿਆ, ਫਲਾਨਾ ਮਰ ਗਿਆ, ਫਲਾਨਾ ਢਮਕਾਨਾ ਹੋ ਗਿਆ, ਫਲਾਨਾ ਮੇਰੀ ਸੋਚ ਦੇ ਮੁਤਾਬਕ ਨਹੀਂ ਚੱਲਿਆ, ਉਹ ਡਿੱਗ ਪਿਆ, ਮਰ ਗਿਆ, ਖੱਪ ਗਿਆ, ਜ਼ਮੀਰ ਮਰ ਗਈ ਉਹਦੀ, ਹੱਦ ਹੋ ਗਈ ਯਾਰ। ਮੈਨੂੰ ਤੁਸੀਂ ਦੱਸੋ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਹੋ, ਆਪਾਂ ਸਮਾਪਤੀ ਵੱਲ ਨੂੰ ਵਧਦੇ ਹਾਂ, ਕੀ ਇਹ ਗੱਲ ਕਹਿਣੀ ਵਾਜਬ ਨਹੀਂ ਹੈ? ਅੱਜ ਵੀ ਸਿੱਧੂ ਮੂਸੇਵਾਲੇ ਦੀ ਗੱਲ ਨਹੀਂ ਮੈਂ ਕਰਦਾ, ਮੈਂ ਆਮ ਲੋਕਾਂ ਦੀ ਵੀ ਗੱਲ ਕਰਦਾ, ਜਿਹੜੇ punjab ਦੇ ਪਾਣੀਆਂ ਦੀ ਗੱਲ ਕਰਦੇ, ਜਿਹੜੇ punjab ਤੇ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਆ। ਪੰਥ ਲਫ਼ਜ਼ ਮੈਂ ਵਿੱਚੋਂ ਮਨਫੀ ਵੀ ਕਰ ਦਿੰਦਾ, punjab ਦੀ ਧਰਤੀ ਦੇ ਉੱਪਰ ਗੈਰ ਸਿੱਖ ਵੀ ਵੱਸਦੇ ਆ, ਉਹਨਾਂ ਦੇ ਮੂਹਰੇ ਵੀ ਸਵਾਲ ਵਾ। ਦੇਖੋ ਤੁਹਾਡੇ ਪਾਣੀਆਂ ਦੇ ਉੱਪਰ ਪਹਿਲਾ ਹੱਕ ਵਾ, ਕਿਉਂਕਿ ਮਾਰ ਜਦੋਂ ਪੈਂਦੀ ਹੈ ਤਾਂ ਉਹ ਵੀ punjab ਦੇ ਲੋਕ ਝੱਲਦੇ ਆ, punjab ਦੀ ਧਰਤੀ ਝੱਲਦੀ ਹੈ। ਪਰ ਜਦੋਂ ਹੱਕ ਦੀ ਗੱਲ ਆਉਂਦੀ ਹੈ, ਉਸ ਵੇਲੇ ਹੱਕ ਵੀ ਰਾਈਪੇਰੀਅਨ ਲਾ ਦੇ ਮੁਤਾਬਕ punjab ਦਾ, ਪੰਜਾਬੀਆਂ ਦਾ ਪਹਿਲਾ ਬਣਦਾ। ਪਰ ਇੱਥੇ ਕੰਮ ਉਲਟ ਹੈਗਾ। ਇੱਥੇ ਜਦੋਂ ਸੋਕੇ ਪੈਣ ਤਾਂ ਉਹ punjab ਝੱਲੇ, ਧਰਤੀ ਦੇ ਹੇਠੋਂ ਕੱਢ ਕੱਢ ਕੇ ਬੋਰਾਂ ਰਾਹੀਂ ਪਾਣੀ ਖੇਤਾਂ ਨੂੰ ਲਾਉਣ punjab ਦੇ ਲੋਕ, ਤੇ ਨਹਿਰਾਂ ਦਰਿਆਵਾਂ ਦਾ ਪਾਣੀ ਉਹ ਜਿਹੜਾ ਹੈਗਾ ਸਿੱਧਾ ਹੋਰ ਹੋਰ ਸੂਬਿਆਂ ਨੂੰ ਜਾਵੇ। ਉਸ ਵੇਲੇ ਫਿਰ ਜਦੋਂ ਇੱਦਾਂ ਦੇ ਹਾਲਾਤ ਬਣਦੇ ਆ, ਜਦੋਂ ਗੁਆਂਢੀ ਸੂਬੇ ਵਾਲੇ ਕਹਿਣ ਭਈ ਐਂ ਕਰਾਂਗੇ ਆਪਾਂ, ਤਾਂ ਉਸ ਵੇਲੇ ਮੈਨੂੰ ਤੁਸੀਂ ਦੱਸ ਦਿਓ ਜੀ, ਕੀ ਤੁਹਾਡਾ ਇਹ ਕਹਿਣਾ ਨਹੀਂ ਬਣਦਾ ਹੁੰਦਾ? ਕੀ ਇਹ ਕਹਿਣਾ ਵਾਜਬ ਨਹੀਂ ਹੈ ਕਿ ਜੇ ਇੱਦਾਂ ਦੀ ਗੱਲ ਵਾ ਨਾ, ਫਿਰ ਫਿਰ ਪਾਣੀ ਤਾਂ ਛੱਡੋ, ਫਿਰ ਤੁਪਕਾ ਨਹੀਂ ਦਿੰਦੇ ਹੈਗੇ? ਕੀ ਇਹ ਗੱਲ ਗੈਰ ਵਾਜਬ ਹੈ? ਕੀ ਇਹ ਗੱਲ ਗੈਰ ਸੱਭਿਆਚਾਰਕ ਆ? ਕੀ ਇਹ ਗੱਲ ਗੈਰ ਕਾਨੂੰਨੀ ਹੈ? ਮੈਨੂੰ ਕੋਈ ਤਾਂ ਦੱਸ ਦੇਵੇ।
ਮੈਂ ਨੇਕੀ ਜੀ ਨੂੰ ਵੀ ਕਹਿਣਾ ਚਾਹੁੰਦਾ, ਔਰ ਮੈਨੂੰ ਪੱਕਾ ਪਤਾ ਇਸ ਵੱਡੇ ਭਰਾ ਦਾ, ਭਰਾ ਲਫ਼ਜ਼ ਕਿਹਾ ਹੋਇਆ, ਕਈਆਂ ਨੇ ਇਤਰਾਜ਼ ਬਹੁਤ ਕਰਨਾ ਹੈਗਾ, ਪਰ ਸਾਡੀ ਭਾਸ਼ਾ ਹੀ ਹੁਣ ਅਸੀਂ ਹੋਰ ਕੀ ਕਹਿ ਸਕਦੇ ਹਾਂ ਨਾ। ਪਰ ਮੈਨੂੰ ਪੱਕਾ ਪਤਾ ਨੇਕੀ ਭਾ ਨੇ ਕਦੀ ਨਹੀਂ ਕਹਿਣਾ ਹੈਗਾ, ਇੱਕ ਵੀ ਪੋਸਟ ਮੈਨੂੰ ਆ ਜਾਵੇ ਤੋਂ ਬਾਅਦ ਆ ਜਾਵੇ ਭਈ ਯਾਰ ਭਈ ਸੌਰੀ, ਸੌਰੀ ਲਫ਼ਜ਼ ਤਾਂ ਡਿਕਸ਼ਨਰੀ ਦੇ ਵਿੱਚ ਹੈ ਹੀ ਨਹੀਂ ਹੈ ਨਾ ਜੀ। ਜਿਸ ਤਰੀਕੇ ਦੀ ਸ਼ਬਦਾਵਲੀ ਹੈ, ਅਸੀਂ ਕਈ ਵਾਰੀ ਕਹਿ ਦਈਦਾ ਆ, ਬਾਅਦ ਚ ਵੀ ਕਹਿ ਦਈਦਾ ਆਪਣੀ ਗੱਲਬਾਤ ਮੁੱਕਣ ਤੋਂ ਬਾਅਦ ਵੀ ਹੋ ਸਕਦਾ ਮੇਰੇ ਕੋਲੋਂ ਕੋਈ ਗੱਲਬਾਤ ਇਦਾਂ ਦੀ ਹੁੰਦਾ, ਪਰ ਜਦੋਂ ਬੰਦੇ ਨੂੰ ਲੱਗਦਾ ਹੀ ਆ ਵੀ ਮੈਂ ਹੀ ਰੱਬ ਹਾਂ, ਮੈਂ ਹੀ ਸਾਰਾ ਕੁਝ ਹਾਂ, ਫੇਰ ਬੰਦੇ ਨੇ ਕੱਲ੍ਹ ਹੀ ਸੌਰੀ ਕਹਿਣਾ, ਕਹਿਣਾ ਹੀ ਨਹੀਂ ਅਗਲੇ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਵੈਸੇ ਮੈਨੂੰ ਆਪ ਨੂੰ ਵੀ ਚਾਹੀਦਾ ਸੀਗਾ ਕਿ ਮੈਂ ਇਹਨੂੰ ਨਜ਼ਰਅੰਦਾਜ਼ ਕਰਦਾ, ਪਰ ਮੈਂ ਨਜ਼ਰਅੰਦਾਜ਼ ਇਸ ਕਰਕੇ ਨਹੀਂ ਕੀਤਾ, ਮੈਂ ਇਸ ਕਰਕੇ ਗੱਲ ਕੀਤੀ ਹੈ ਕਿਉਂਕਿ ਬਹੁਤ ਸਾਰੇ ਸਾਡੇ ਆਪਣੇ ਲੋਕ ਵੀ ਇੱਦਾਂ ਦੀਆਂ ਗੱਲਾਂ ਬਾਤਾਂ ਕਰਨ ਡਏ ਆ, ਔਰ ਨਾਲ ਮੈਨੂੰ ਇਹ ਹੁੰਦਾ ਵੀ ਨੇਕੀ ਭਾ ਦੇ ਬਹਾਨੇ ਚਲੋ ਆਪਾਂ ਆਪਣੀਆਂ ਗੱਲਾਂ ਕਰ ਲਈਏ, ਆਪਣੇ ਪੰਜਾਬ ਦੀਆਂ ਗੱਲਾਂ ਬਾਤਾਂ ਕਰ ਲਈਏ। ਔਰ ਨੇਕੀ ਤਾਂ ਇੱਕ ਚਲੋ ਇੱਕ ਸਿਰਫ ਇੱਕ ਨਾਮ ਮੂਹਰੇ ਰੱਖ ਕੇ ਆਪਾਂ ਇੱਦਾਂ ਦੇ ਜਿਹੜੇ ਮਾਨਸਿਕਤਾ ਵਾਲੇ ਲੋਕ ਆ ਉਹਨਾਂ ਦੀ ਗੱਲ ਕਰਨੀ ਹੁੰਦੀ ਹੈ, ਜਿਹੜੇ ਲੋਕ ਇਕੱਲੇ ਨੇਕੀ ਦੀ ਗੱਲ ਨਹੀਂ ਹੈ, ਜਿਹੜੇ ਲੋਕ ਪੰਜਾਬ ਦੀ ਖਾਤਰ ਸੰਘਰਸ਼ ਕਰਨ ਵਾਲਿਆਂ ਦੇ ਦੁਆਲੇ ਐਵੇਂ ਹੀ ਬਿਨਾਂ ਕਿਸੇ ਗੱਲ ਤੋਂ ਹੋਣ ਡਏ ਹੁੰਦੇ ਆ, ਜਿਹੜੇ ਕਿ ਰਾਸ਼ਟਰ ਪਤਾ ਨਹੀਂ ਕਿਹਦੇ ਹੱਕ ਦੇ ਵਿੱਚ ਭੁਗਤਣ ਡੇ ਹੁੰਦੇ ਜਾਂ ਕਿਹਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਉਹ ਤਰਲੋ ਮੱਛੀ ਹੋਣ ਡੇ ਹੁੰਦੇ ਆ। ਆਪਣਾ ਕੋਈ ਵੀ ਸੰਘਰਸ਼ੀ ਹੈਗਾ ਜੀ, ਚੁਰਾਸੀ ਤੋਂ ਪਹਿਲਾਂ ਤੋਂ ਲੈ ਕੇ ਚੁਰਾਸੀ ਤੋਂ ਲੈ ਕੇ ਅੱਜ ਤੱਕ ਜਿਹੜਾ ਵੀ ਸੰਘਰਸ਼ ਕਰਨ ਵਾਲਾ ਆ, ਹਿੱਕ ਤਾਣ ਕੇ ਟਣਕਾ ਕੇ ਗੱਲ ਕਰਨ ਵਾਲਾ, ਮੈਨੂੰ ਦੱਸੋ ਜੀ ਕੋਈ ਤਾਂ ਹੋਵੇ ਜਿਹਨੂੰ ਬਖਸ਼ਿਆ ਹੋਵੇ, ਕੋਈ ਇੱਕ ਦੱਸ ਦਿਓ ਜਿਹਨੂੰ ਬਖਸ਼ਿਆ ਹੋਵੇ। ਬਸ ਜਿਹੜਾ ਮਰਜੀ ਜਿਹੜਾ ਮਰਜੀ ਰਗੜੀ ਚੱਲਿਆ ਜਾਣ ਡਿਆ ਯਾਰ, ਰਗੜੀ ਚੱਲਿਆ ਜਾਣ ਡਿਆ ਯਾਰ ਅਗਲੇ ਨੂੰ, ਐਦਾਂ ਦੇ ਹਾਲਾਤ ਬਣੇ ਆ। ਸੋ ਨੇਕੀ ਭਾ ਮੇਰੀ ਬੇਨਤੀ ਹੈ ਯਾਰ, ਥੋੜ੍ਹਾ ਜਿਹਾ ਜਾਂ ਤੇ ਤੁਸੀਂ ਆਪ ਉੱਥੇ ਬੈਠ ਕੇ ਕੋਈ ਯੋਜਨਾ ਘੜੋ, ਆਪਣੇ ਬੰਦੇ ਇੱਕ ਧਿਰ ਕੋਈ ਜਥੇਬੰਦੀ ਇੱਕ ਬਣਾਓ, ਉਹ ਪੰਜਾਬ ਦੇ ਵਿੱਚ ਕੰਮ ਕਰੇ, ਸਾਨੂੰ ਇੱਥੇ ਬੈਠ ਕੇ ਪਤਾ ਲੱਗੇ ਕਿ ਉਹ ਯਾਰ ਜਥੇਬੰਦੀ ਵਧੀਆ ਤਰੀਕੇ ਨਾਲ ਕੰਮ ਕਰਦੀ ਪਈ ਆ। ਬਾਕੀ ਤਾਂ ਸਾਰੀਆਂ ਜਥੇਬੰਦੀਆਂ ਪਹਿਲੀਆਂ ਵੀ ਤੇ ਅੱਜ ਵਾਲੀਆਂ ਵੀ, ਉਹ ਤੇ ਨਕਾਰਾ ਹੀ ਆ, ਉਹ ਪੰਜਾਬ ਤੇ ਪੰਥ ਨੂੰ ਫਾਇਦਾ ਦੇਣ ਵਾਲੀਆਂ ਨਹੀਂ ਹੈਗੀਆਂ ਨੇ। ਅਸੀਂ ਪੱਤਰਕਾਰ ਲੋਕ ਇੱਥੇ ਆਪਣੇ ਸਟੂਡੀਓ 'ਚ ਬੈਠ ਕੇ ਭਾਵੇਂ ਧੇਲੇ ਦੇ ਵੀ ਨਹੀਂ ਹੈਗੇ, ਆਪਾਂ ਤੁਹਾਡੀ ਉਸ ਜਥੇਬੰਦੀ ਦਾ ਗੁਣ ਗਾਇਨ ਜ਼ਰੂਰ ਕਰਾਂਗੇ, ਪਰ ਉਹ ਪੰਥ ਤੇ ਪੰਜਾਬ ਦਾ ਫਾਇਦਾ ਭਾਵੇਂ ਕੁਝ ਵਰਿਆਂ ਬਾਅਦ ਹੀ ਸਹੀ, ਲੌਂਗ ਟਰਮ ਦਾ ਕੋਈ ਹੋਵੇ ਉਹਨਾਂ ਦਾ ਏਜੰਡਾ, ਕੁਝ ਕਰੋ ਤਾਂ ਸਹੀ ਯਾਰ, ਸਾਨੂੰ ਵੀ ਲੱਗੇ ਕਿ ਹਾਂ ਬਈ ਬਾਕੀ ਧਿਰਾਂ ਜਿਨ੍ਹਾਂ ਦੇ ਆਪਾਂ ਇੱਥੇ ਬੈਠ ਕੇ ਕਈ ਵਾਰ ਪੱਤਰਕਾਰ ਹੋਣ ਦੇ ਨਾਤੇ ਵੀ ਕਈ ਵਾਰ ਗੁਣ ਗਾਉਣ ਡਏ ਹੁੰਦੇ ਆ, ਆਪਾਂ ਵੀ ਹਟ ਜਾਂਗੇ। ਸੋ ਮੇਰੀ ਇਸ ਕਰਕੇ ਬੇਨਤੀ ਹੈ ਕੁਝ ਕਰੋ, ਕੇਵਲ ਨੁਕਤਾ ਚੀਨੀਆਂ ਕਰੀ ਜਾਣੀਆਂ ਔਰ ਇਸ ਕਿਸਮ ਦੀ ਮਾਨਸਿਕਤਾ ਵਾਲੇ ਕੇਵਲ ਤੇ ਕੇਵਲ ਨੁਕਤਾ ਚੀਨੀਆਂ ਕਰਨ ਵਾਲੇ ਲੋਕਾਂ ਦੇ ਪਿੱਛੇ ਮੈਂ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਬਹੁਤਾ ਨਾ ਲੱਗਿਆ ਕਰੋ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ, ਆਓ ਇੱਕ ਦੂਜੇ ਦੀ ਬਾਂਹ ਫੜ ਕੇ ਜਿਸ ਤਰੀਕੇ ਦੇ ਨਾਲ ਤੁਸੀਂ ਲੱਗੇ ਹੋਏ ਹੋ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਕੋਈ ਤਰਾਸਦੀ ਆਉਂਦੀ ਹੈ ਤਾਂ ਗੁਰੂ ਪਿਆਰੇ ਸਿੱਖ ਜਾਨਾਂ ਹੂਲ ਕੇ ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਅਗਲੇ ਦੇ ਨਾਲ ਖੜ੍ਹਦੇ ਆ। ਤਸਵੀਰਾਂ ਅਤੇ ਵੀਡੀਓਜ਼ ਵਾਇਰਲ ਹੁੰਦੀਆਂ, ਦੁਨੀਆ ਦੇਖਦੀ ਹੈ, ਦੁਨੀਆ ਦੇਖਦੀ ਹੈ। ਆਪਣੇ ਆਪ ਦੇ ਉੱਪਰ ਮਾਣ ਕਰੋ, ਆਪਣੇ ਸੱਭਿਆਚਾਰ ਦੇ ਉੱਪਰ ਮਾਣ ਕਰੋ ਔਰ ਉਸ ਸੱਭਿਆਚਾਰ ਨੂੰ ਬਰਕਰਾਰ ਰੱਖਣ ਦੀ ਖਾਤਰ ਆਪਾਂ ਆਪਣੇ ਘਰਾਂ ਤੋਂ ਸ਼ੁਰੂਆਤ ਕਰੀਏ, ਜਿਨ੍ਹਾਂ ਘਰਾਂ ਵਿੱਚ ਸਾਡੇ 'ਚ ਕਈ ਵਾਰ ਗਿਰਾਵਟਾਂ ਆ ਗਈਆਂ ਨੇ। ਇੱਦਾਂ ਦੀ ਮੈਂ ਉਮੀਦ ਕਰਦਾ ਆਪਾਂ ਟਣਕਾ ਕੇ ਗੱਲ ਕਰਿਆ ਕਰੀਏ। ਜੇ ਤੁਹਾਡੇ ਨਾਲ ਕੋਈ ਪਿਆਰ ਨਾਲ ਰਹਿੰਦਾ, ਅਗਲੇ ਨੂੰ ਕੋਈ ਜਾਨ ਵੀ ਹਾਜ਼ਰ ਹੈ। ਹੁੰਦੀ ਇਦਾਂ ਹੀ ਆ ਆਮ ਕਰਕੇ, ਦੋਸਤੀ ਮਿੱਤਰਤਾ ਹੋਵੇ ਤਦ, ਆਂਢ ਗੁਆਂਢ ਹੋਵੇ ਤਦ, ਰਿਸ਼ਤੇਦਾਰੀ ਹੋਵੇ ਤਦ, ਗੁਆਂਢੀ ਸੂਬਾ ਕੁਛ ਵੀ ਹੋਵੇ ਭਾਵੇਂ, ਇਦਾਂ ਹੀ ਹੁੰਦੀ ਆ। ਬੰਦਾ ਇੱਕ ਦੂਏ ਦੇ ਉੱਪਰ ਜਾਨ ਨਿਛਾਵਰ ਕਰਦਾ ਹੀ ਆ, ਪਰ ਜਦੋਂ ਵਿਗਾੜ ਪੈ ਜਾਂਦੇ ਆ ਉਦੋਂ ਆਮ ਕਰਕੇ ਹੁੰਦੀ ਆ ਇਦਾਂ। ਪਾਣੀ ਨਹੀਂ ਦਿੰਦੇ, ਪਾਣੀ ਤਾਂ ਛੱਡੋ, ਤੁਪਕਾ ਨਹੀਂ ਦਿੰਦੇ। ਦੱਸੋ ਇਹਦੇ ਵਿੱਚ ਗਲਤ ਗੱਲ ਕਿਹੜੀ ਹੈ? ਇਹ ਮਜ਼ਾਕ ਉਡਾਉਣ ਡਏ ਆ। ਮਜ਼ਾਕ ਜੇ ਇਦਾਂ ਦਾ ਕੋਈ ਹੋਰ ਵੀ ਸੱਜਣ ਉਡਾਉਂਦਾ ਤਾਂ ਬਹੁਤ ਜ਼ਿਆਦਾ ਮਾੜੀ ਗੱਲ ਹੈਗੀ ਹੈ, ਬਹੁਤ ਜ਼ਿਆਦਾ ਮਾੜੀ ਗੱਲ ਹੈ। ਮੈਂ ਕਹਿਣ ਲੱਗਾ ਸੀਗਾ ਕਿ ਲੇਖਾ ਲੇਖਾ ਲੁਖਾ ਤਾਂ ਇਹ ਕਹਿੰਦੇ ਦੇਣਾ ਨਹੀਂ ਪੈਣਾ ਕਿਸੇ ਨੂੰ। ਆਪਣੀ ਅੱਖਾਂ ਦੇ ਵਿੱਚ ਵੀ ਜਦੋਂ ਆਪਾਂ ਦੇਖਦੇ ਹਾਂ ਸ਼ੀਸ਼ੇ ਮੂਹਰੇ ਖੜੋ ਕੇ, ਤਦ ਵੀ ਕਹਿੰਦੇ ਸਾਨੂੰ ਲੱਗਦਾ ਕਿ ਮੈਂ ਬਿਲਕੁਲ ਠੀਕ ਹੈ। ਆਪਣੇ ਆਪ ਨੂੰ ਆਪੇ ਤਸੱਲੀ ਦੇ ਦੇਣੀ ਕਿ ਮੈਂ ਠੀਕ ਹੈ। ਹੁਣ ਜਿੱਦਾਂ ਮੈਂ ਹੁਣ ਜਿਹੜੀਆਂ ਗੱਲਾਂ ਕਰਕੇ ਹਟਿਆ, ਮੈਂ ਵੀ ਤਸੱਲੀ ਦੇ ਦਿੰਦਾ ਕਿ ਮੈਂ ਬਿਲਕੁਲ ਬਹੁਤ ਵਧੀਆ ਵਿਸ਼ੇ ਦੇ ਉੱਪਰ ਗੱਲ ਕੀਤੀ ਹੈ, ਬਣਦਾ ਹੀ ਆ ਜੀ ਇਹ ਇਹ ਤੇ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਮੇਰੇ ਖਿਲਾਫ ਕੋਈ ਮਾੜਾ ਕਮੈਂਟ ਮੈਂ ਕਹਿਣ ਲੱਗਾ ਸੀ ਨਾ ਕਰਿਓ, ਕਰਿਓ ਜ਼ਰੂਰ। ਉਹ ਤੁਹਾਡਾ, ਜਿੱਦਾਂ ਇਹ ਕਹਿੰਦੇ ਹੁੰਦੇ ਨੇਕੀ ਹੋਣੀ, ਉਹ ਉਹ ਤੁਹਾਡੀ ਸਿਰਦਰਦੀ ਆ, ਉਹਦੇ ਦੇਣਦਾਰ ਤੁਸੀਂ ਹੋਵੋਗੇ। ਮੈਂ ਆਪਣੀ ਜਗ੍ਹਾ ਬਿਲਕੁਲ ਠੀਕ ਆ। ਦੱਸੋ ਯਾਰ, ਆਹ ਕੋਈ ਤਰੀਕਾ ਆ? ਇਹ ਨੇਕੀ ਹੁਣੀ ਇੱਦਾਂ ਕਰਦੇ ਹੁੰਦੇ ਭਾਈ ਭਾ ਹੁਣੀ, ਆਪਾਂ ਨਹੀਂ ਇੱਦਾਂ ਕਰਦੇ। ਆਪਾਂ ਆਪਣੀ ਗੱਲ ਦੀ ਸਮਾਪਤੀ ਤੇ ਵੀ ਆਹ ਗੱਲ ਜ਼ਰੂਰ ਕਹਿੰਦੇ ਆ ਕਿ ਹੋ ਸਕਦਾ ਕਿ ਮੈਨੂੰ ਇਸ ਟੌਪਿਕ ਤੇ ਗੱਲ ਨਹੀਂ ਸੀ ਕਰਨੀ ਚਾਹੀਦੀ, ਜਾਂ ਹੋ ਸਕਦਾ ਗੱਲ ਕਰਦਿਆਂ ਹੋਏ ਮੇਰੇ ਕੋਲ ਕੋਈ ਵੱਧ ਘੱਟ ਗੱਲ ਕਹਿ ਗਈ ਹੋ ਗਈ ਹੋਵੇ, ਤਾਂ ਮੈਂ ਖਿਮਾ ਦਾ ਜਾਚਕ ਹਾਂ। ਨੇਕੀ ਜੀ ਦੇ ਕੋਲੋਂ ਵੀ ਮੈਂ ਤਾਂ ਖਿਮਾ ਮੰਗਦਾ ਭਰਾਵਾ। ਜਦੋਂ ਮੈਂ ਵਿਚਾਲੇ ਗੱਲ ਕੀਤੀ ਸੀ ਨਾ ਮਰਨ ਦੀ, ਤੇ ਮੈਂ ਆਪਣੇ ਵੀ ਆਪਣਾ ਵੀ ਵਿੱਚ ਨਾਲ ਜ਼ਿਕਰ ਕੀਤਾ ਵੀ ਸੱਜਣ ਮਰ ਜਾਏ, ਨੇਕੀ ਭਾ ਮਰ ਜਾਏ, ਕਿ ਮਰ ਤਾਂ ਜਾਣਾ ਹੀ ਆਪਾਂ ਸਾਰਿਆਂ ਨੇ। ਜੇ ਗੁੱਸਾ ਲੱਗਾ ਹੋਵੇ ਤਾਂ ਮੈਂ ਖਿਮਾ ਮੰਗਦਾ। ਉਹ ਜਿਹੜੀ ਵਿੱਚ ਮੈਂ ਉਦਾਹਰਣ ਜੀ ਦਿੱਤੀ ਸੀਗੀ ਕਿ ਪਹਿਲਾ ਬੰਦਾ ਕਹਿੰਦਾ ਕਿ ਮੇਰਾ ਸਾਰਾ ਕੁਝ, ਪਰ ਜਦੋਂ ਮਰ ਜਾਈਏ ਪਰਿਵਾਰਕ ਜਾਂ ਹੋਰ ਸਾਡੇ ਚਾਹਣ ਵਾਲੇ ਕੋਈ ਕਰੀਬੀ ਸਾਡੇ, ਉਹ ਉੱਥੇ ਦੁੱਖ ਦੇ ਵਿੱਚ ਹੋਣ ਤੇ ਉੱਥੇ ਕੋਈ ਆਣ ਕੇ ਕਹੇ ਕੱਲ੍ਹ ਤੱਕ ਤਾਂ ਐਂ ਕਹਿੰਦਾ ਸੀ, ਔਰ ਜਿਹੜੀ ਉਹ ਗੱਲ ਵੀ ਵਾਜਬ ਹੋਵੇ, ਹੁਣ ਉੱਠ ਖਾਂ ਜਰਾ। ਯਾਰ ਪੰਜਾਬ ਦੇ ਲੋਕ ਮਰਨ ਡਏ ਆ, ਤਰਾਹ ਤਰਾਹ ਹੋਣ ਡਈ ਹੈ। ਸਰਕਾਰਾਂ ਦੇ ਜਿਹੜੇ ਯਤਨ ਵਾ ਉਹ ਸਾਰੇ ਸਾਡੇ ਸਾਰਿਆਂ ਦੇ ਸਾਹਮਣੇ ਹੀ ਆ। ਲੋਕ ਇੱਕ ਦੂਜੇ ਦੀ ਬਾਂਹ ਫੜਨ ਡਏ ਆ ਔਰ ਤੁਸੀਂ ਮਜ਼ਾਕ ਉਡਾਉਣ ਡਏ ਹੋ। ਬਣਦਾ ਨਹੀਂ ਹੈਗਾ, ਚੰਗੇ ਨਹੀਂ ਲੱਗੀਦਾ ਇੱਦਾਂ। ਮੈਂ ਤਾਂ ਇਹੀ ਕਹਿ ਸਕਦਾ, ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ ਭਾਈ, ਹੋ ਸਕਦਾ ਤੁਹਾਨੂੰ ਜ਼ਿਆਦਾ ਪਤਾ ਹੋਵੇ। ਹੋਈਆਂ ਭੁੱਲਾਂ ਦੀ ਖਿਮਾ ਸਾਰਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।